ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲ ਪਹਿਲਾ। ਤਾਤ ਮਿਲੇ ਫੁਨ ਤਾਤ ਕੋ, ਸਿਫਤ ਸਿਫਤ ਸਿਫਤੀ ਸਿਫਤ ਸਮਾਏ। ਲਾਲ ਗੁਲਾਲ ਗਹਿਬਰਾ ਸੱਚਾ ਰੰਗ ਚੜਾਓ। ਸੱਚ ਮਿਲੇ ਸੰਤੋਖੀਆਂ ਹਰ ਜਾਪੇ ਕੈ ਭਾਏ। ਭਾਈ ਰੇ ਸੰਜਨਾ ਕੀ ਰੇਨ। ਸੰਤ ਸਭਾ ਗੁਰ ਪਾਈਏ ਮੁਖ ਪਦਾਰਥ ਧੇਨ ਰਾਉ। ਊਚੋ ਥਾਨ ਸੁਹਾਵਣ ਉਪਲ ਮਹਿਲ ਮੁਰਾਰ। ਸੱਚ ਕਰਨੀ ਦੇ ਪਾਈਏ ਦਰ ਕਰ ਮਹਿਲ ਪਿਆਰ। ਗੁਰਮੁਖ ਮਨ ਸਮਝਾਈਏ ਆਤਮ ਰਾਮ ਵਿਚਾਰ। ਤ੍ਰਿਵਿਧ ਕਮਨ ਕਮਾਈਏ ਆਂਸ ਦੇਸਾ ਹੋਏ। ਕਿਉ ਗੁਰ ਬਿਨ ਤ੍ਰਿਖ ਛੁਟਸੀ ਸਹਿਜ ਮਿਲੈ ਸੁਖ ਹੋਏ। ਨਿਜ ਕਰਮ ਹਲ ਪਛਾਣੀਏ ਨਦ ਕਰੇ ਮਲ ਧੋਏ। ਬਿਨ ਗੁਰ ਮੈਲ ਨ ਉਤਰੇ ਬਿਨ ਹਰ ਕਿਉ ਕਰ ਵਾਸ। ਏਕੋ ਸ਼ਬਦ ਵਿਚਾਰੀਐ ਅਵਰ ਤਿਆਗੇ ਆਸ। ਨਾਨਕ ਦੇਖ ਦਿਖਾਈਏ ਹਉ ਸਦ ਬਲਿਹਾਰੇ ਜਾਸ। ਏਕ ਸ਼ਬਦ ਵਿਚਾਰੀਏ ਅਵਰ ਤਿਆਗੇ ਆਸ। ਨਾਨਕ ਦੇਖ ਦਿਖਾਈਏ ਹਉ ਸਦ ਬਲਿਹਾਰੇ ਜਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।